ਜਿਨ੍ਹਾਂ ਕੋਲ ਤਾਕਤ ਵੀ ਹੈ।
ਆਰਟਿਸਟ ਐਗਰੀਮੈਂਟ ਪੜ੍ਹ ਕੇ ਕਿਉਂ ਨਹੀਂ ਕਰਦਾ?
ਹੂੰ
ਤਾਂ ਫਿਰ ਇਹ ਗੱਲ ਜਦੋਂ ਆਉਂਦੀ ਹੈ ਕਿ ਪੜ੍ਹ ਕੇ ਕਿਉਂ ਨਹੀਂ ਕਰਦੇ ਜਾਂ ਐਗਰੀਮੈਂਟ ਕੀਤਾ ਹੀ ਨਹੀਂ, ਤੁਸੀਂ ਆਪਣੇ ਆਪ ਨੂੰ ਕਿੰਨਾ ਇਹਦੇ 'ਚ ਕਸੂਰਵਾਰ ਮੰਨ ਰਹੇ ਹੋ?
ਹੂੰ ਦੇਖੋ, ਪਹਿਲੀ ਗੱਲ ਤਾਂ ਐਗਰੀਮੈਂਟ ਦੇ ਮੁਤਾਬਕ ਹੀ ਮੈਂ ਖਰਾ, ਜੋ ਐਗਰੀਮੈਂਟ ਦੇ ਵਿੱਚ ਗੱਲਾਂ ਲਿਖੀਆਂ ਹੋਈਆਂ ਨੇ ਮੈਂ ਉਹ ਪੂਰੀਆਂ ਕਰਤੀਆਂ ਜੀ। ਐਗਰੀਮੈਂਟ ਪੂਰਾ ਹੋਣ ਦੇ ਪੀਰੀਅਡ ਤੋਂ ਬਾਅਦ 6-7 ਮਹੀਨੇ ਅਸੀਂ ਵਰਬਲ ਟਾਕ ਕਰਨ ਦੀ ਕੋਸ਼ਿਸ਼ ਕਰੀਏ ਕਿ ਆਪਾਂ ਟੇਬਲ ਤੇ ਬੈਠੀਏ, ਮਾਮਲੇ ਨੂੰ ਨਾ ਉਲਝਾਇਆ ਜਾਵੇ, ਨਾ ਅਸੀਂ ਕੋਰਟ ਕਚਹਿਰੀ ਦੇ ਧੱਕੇ ਖਾਈਏ, ਨਾ ਅਸੀਂ ਗੱਲ ਨੂੰ ਉਛਾਲਦੇ ਫਿਰੀਏ, ਨਾ ਸਾਨੂੰ ਪੁਲਿਸ ਕੋਲ ਜਾਣਾ ਪਵੇ, ਆਪਾਂ ਬੈਠ ਕੇ ਗੱਲ ਕਰਦੇ ਹਾਂ। ਜਦੋਂ ਤੁਸੀਂ ਉਹ ਐਗਰੀਮੈਂਟ ਖੁਦ ਪੜ੍ਹੋਗੇ ਤੁਹਾਨੂੰ ਪਤਾ ਲੱਗੂਗਾ ਕਿ ਇੱਕ ਪਾਰਟ ਦਾ ਹੱਕ ਜ਼ਿਆਦਾ ਹੈ, ਕਿ ਉਹਦੇ ਪੱਖ ਦੀਆਂ ਗੱਲਾਂ ਜ਼ਿਆਦਾ ਨੇ, ਦੂਜੇ ਦੇ ਪੱਖ ਦੀਆਂ ਘੱਟ ਨੇ। ਦੂਜੀ ਗੱਲ, ਜਦੋਂ ਐਗਰੀਮੈਂਟ ਹੋ ਰਿਹਾ ਹੁੰਦਾ ਉਦੋਂ ਐਨਵਾਇਰਮੈਂਟ, ਉਦੋਂ ਭਾਈਬੰਦੀ, ਉਦੋਂ ਪਿਆਰ ਮੁਹੱਬਤ ਇਹੋ ਜਿਹੀ ਦਿਖਾਈ ਜਾਂਦੀ ਹੈ, ਇਹੋ ਜਿਹਾ ਸਿਨਾਰੀਓ ਪੇਸ਼ ਕੀਤਾ ਜਾਂਦਾ ਤੁਹਾਡੇ ਸਾਹਮਣੇ ਕਿ ਤੁਹਾਨੂੰ ਲੱਗਦਾ ਕਿ ਇਹਦੇ ਨਾਲੋਂ ਵਧੀਆ ਮੇਰੇ ਬਾਰੇ ਕੋਈ ਨਹੀਂ ਸੋਚਦਾ, ਇਹ ਬੰਦਾ ਮੇਰੀ ਤਰੱਕੀ ਬਾਰੇ ਮੇਰੇ ਨਾਲੋਂ ਵੱਧ ਚਿੰਤਾ ਕਰਦਾ। ਜਦੋਂ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਬਹੁਤ ਪਿਆਰ ਮੁਹੱਬਤ ਜਤਾਈ ਜਾ ਰਹੀ ਹੈ, ਉਹ ਇੱਕ ਟਰੈਪ ਹੈ, ਉਹਦੇ ਵਿੱਚ ਨਾ ਫਸੋ। ਆਪਣਾ ਐਗਰੀਮੈਂਟ ਪਹਿਲਾਂ ਕਿਸੇ ਵਕੀਲ ਨੂੰ ਜਾ ਕੇ ਪੜ੍ਹਾ ਕੇ ਆਓ। ਜਦੋਂ ਸਾਡੀ 7 ਮਹੀਨੇ ਗੱਲ ਹੀ ਨਹੀਂ ਸੁਣੀ ਗਈ, ਅੱਜ ਮਿਲਦੇ ਹਾਂ, ਕੱਲ੍ਹ ਮਿਲਦੇ ਹਾਂ, ਅੱਜ ਕੈਨੇਡਾ ਗਏ ਹੋਏ ਹਾਂ, ਉੱਥੇ ਗਏ ਹੋਏ ਹਾਂ। ਇਹ ਦੇਖੋ ਜੀ, ਜੇ ਕੋਈ ਬੰਦਾ ਬਿਜ਼ੀ ਹੋਵੇ ਉਹ 1 ਮਹੀਨੇ ਦੇ ਵਿੱਚ ਟਾਈਮ ਕੱਢ ਹੀ ਸਕਦਾ ਮੈਨੂੰ ਲੱਗਦਾ। ਜਦੋਂ 7 ਮਹੀਨੇ ਕਿਸੇ ਗੱਲ ਦਾ ਜਵਾਬ ਹੀ ਨਹੀਂ ਆਊਗਾ, ਫਿਰ ਅਸੀਂ ਲੀਗਲ ਮੇਲ ਪਾਈ ਉਹਨਾਂ ਨੂੰ ਲਾਸਟ। ਸਾਨੂੰ ਇਹ ਕੀ ਕਹਿੰਦੇ ਕਿ ਤੁਸੀਂ ਜੋ ਕਰਨਾ ਤੁਸੀਂ ਕਰੋ, ਸਾਨੂੰ ਕਿਹਾ ਗਿਆ ਜੀ।
ਇਹ ਕਿਹਾ ਗਿਆ ਤੁਹਾਨੂੰ ਜੋ ਕਰਨਾ ਜਾ ਕੇ ਕਰ ਲਓ, ਜਿਵੇਂ ਆਮ ਆਪਾਂ ਪੰਜਾਬੀ 'ਚ ਕਹਿ ਦਿੰਦੇ ਜੋ ਕਰਨਾ ਤੂੰ ਕਰ ਲੈ ਯਾਰ।
ਹਾਂਜੀ ਹਾਂਜੀ ਹਾਂਜੀ, ਦੇਖ ਲਾਂਗੇ। ਸਾਨੂੰ ਇਹ ਵੀ ਕਿਹਾ ਹੈਗਾ ਵੀ ਦੇਖ ਲਾਂਗੇ। ਜੇ ਹੁਣ ਮਾਮਲਾ ਦਬਦਾ, ਜੋ ਕਿ ਦਬਾਉਣ ਦੀ ਕੋਸ਼ਿਸ਼ ਵੀ ਜਾਰੀ ਹੈ, ਜੇ ਇਹ ਮਾਮਲਾ ਦਬਦਾ ਉਹ ਤੋਂ ਬਾਅਦ ਅਸੀਂ ਇਹਨਾਂ ਨਾਲ ਸਿਰਫ ਮੀਟਿੰਗਾਂ ਕਰਨ ਜੋਗੇ ਜਾਂ ਫਿਰ ਇਹਨਾਂ ਤੋਂ ਟਾਈਮ ਦੀ ਭੀਖ ਮੰਗਣ ਜੋਗੇ ਰਹਿ ਜਾਂਗੇ ਕਿ ਸਾਨੂੰ ਵਕਤ ਦੇ ਦਿਓ ਥੋੜ੍ਹਾ ਜਿਹਾ, ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਸਾਨੂੰ ਉਹ ਵੀ ਨਹੀਂ ਮਿਲੂਗਾ।
ਤੁਹਾਡੇ ਨਾਲ ਹੋਰ ਇੰਡਸਟਰੀ ਖੜੀ ਆ ਕੇ ਫੋਨ ਆ ਰਹੇ ਆ ਤੁਹਾਨੂੰ? ਓਨੈਸਟ ਜਵਾਬ ਦਿਆ ਜੀ।
ਹਰ ਬੰਦੇ ਤੋਂ ਇਹੀ ਉਮੀਦ ਕਰਦਾ ਕਿ ਮੈਨੂੰ ਸੱਚਾ ਨਾ ਸਮਝਿਆ ਜਾਵੇ ਮੇਰੀਆਂ ਗੱਲਾਂ ਸੁਣ ਕੇ।
ਠੀਕ ਹੈ,
ਮੇਰਾ ਪੱਖ ਤੁਸੀਂ ਸੁਣ ਲਿਆ, ਉਹਨਾਂ ਦਾ ਪੱਖ ਸੁਣ ਲਓ, ਤੁਹਾਨੂੰ ਜੋ ਇਨਸਾਫ ਲੱਗਦਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਤੁਸੀਂ ਇਹ ਚਾਹੁੰਦੇ ਹੋ ਕਿ ਤੁਹਾਡਾ ਡੈਸ਼ਬੋਰਡ ਦਿਖਾਇਆ ਜਾਵੇ, ਤੁਹਾਡਾ ਜੋ ਰਾਈਟ ਬਣਦਾ ਤੁਹਾਨੂੰ ਦਿੱਤਾ ਜਾਵੇ, ਤੁਸੀਂ ਦੇਣਦਾਰ ਹੋ ਤਾਂ ਤੁਹਾਡੇ ਤੋਂ ਲੈ ਲੈਣ, ਜੇ ਅਗਲੇ ਦੇਣਦਾਰ ਹੈ ਤਾਂ ਤੁਹਾਨੂੰ ਦੇ ਦੇਣ, ਗੱਲ ਇੰਨੀ ਟਿਕੀ ਹੈ।
ਹਾਂਜੀ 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 ਹਾਂਜੀ, ਗੱਲ ਸਿਰਫ ਇੰਨੀ ਕੁ।